ਸ਼ਿਵ ਸੇਨਾ ਆਗੂ ਗੋਰਾ ਥਾਪਰ ਦੇ ਉੱਪਰ ਲੁਧਿਆਣਾ ਵਿਖੇ ਹਮਲਾ ਕੀਤਾ ਗਿਆ। ਇਹ ਹਮਲਾ ਸਿਵਲ ਹਸਪਤਾਲ ਦੇ ਬਾਹਰ ਲਗਭਗ ਸਾਢੇ ਗਿਆਰਾਂ ਵਜੇ ਦੇ ਆਸ-ਪਾਸ ਹੋਇਆ। ਉਹ ਕਿਸੇ ਪਾਠ ਤੋਂ ਹੋ ਕੇ ਆ ਰਹੇ ਸੀਗੇ ਸਿਵਲ ਹਸਪਤਾਲ ਨੇੜੇ, ਤਾਂ ਉੱਥੇ ਸਕੂਟਰ ਦੇ ਵਿੱਚ ਉਹਨਾਂ ਦੇ ਗਨਮੈਨ ਵੀ ਉਹਨਾਂ ਦੇ ਨਾਲ ਸੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਤਿੰਨ ਵਿਅਕਤੀ ਸੀਗੇ ਤੇ ਇਹ ਜਿਹੜਾ ਹਮਲਾ ਹੈ ਸਿਵਲ ਹਸਪਤਾਲ ਦੇ ਬਾਹਰ ਹੁੰਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਡੀਐਮਸੀ ਜਿਹੜਾ ਹੈ ਦਾਖਲ ਕਰਾਇਆ ਜਾਂਦਾ ਹੈ ਤੇ ਨਾਲ ਹੀ ਉੱਥੇ ਜਿਹੜਾ ਹੈ ਪੁਲਿਸ ਚੌਂਕੀ ਵੀ ਹੈਗੀ ਹੈ। ਸਿਵਲ ਹਸਪਤਾਲ ਦੇ ਵਿੱਚ ਦਿਨ ਦਿਹਾੜੇ ਇਹ ਹਮਲਾ ਉਹਨਾਂ ਦੇ ਉੱਪਰ ਹੁੰਦਾ ਹੈ।
ਮਾਮਲਾ ਮਿਸਟਰ ਸੰਦੀਪ ਥਾਪਰ ਦੇ ਜਿਹੜਾ ਤਿੰਨ ਬੰਦਿਆਂ ਨੇ ਸੱਟਾਂ ਮਾਰੀਆਂ, ਸਕੂਟਰ ਤੇ ਸੀ, ਨਾਲ ਇਹਨਾਂ ਦੇ ਗਨਮੈਨ ਸੀ, ਤਾਂ ਉਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਜਿਹੜੇ ਬੰਦੇ ਆ ਅਸੀਂ ਆਲਮੋਸਟ ਆਇਡੈਂਟੀਫਾਈ ਕੀਤੇ ਆ ਤੇ ਜਲਦੀ ਗ੍ਰਿਫਤਾਰ ਕਰ ਲਾਂਗੇ।
ਤੇ ਕਿੱਥੇ ਦੇ ਬੰਦੇ, ਕਿੱਥੇ ਦੇ ਪਤਾ ਲੱਗਿਆ ਕੁਛ?
ਬੰਦੇ ਸ- ਅਸੀਂ ਇਨਵੈਸਟੀਗੇਸ਼ਨ ਚੋਂ ਦੇਖ ਰਹੇ ਹਾਂ, ਸਾਨੂੰ ਪਤਾ, ਅਸੀਂ ਗ੍ਰਿਫਤਾਰ ਕਰਕੇ ਬਾਕੀ ਜਿਹੜੀ ਹੈ ਤੁਹਾਨੂੰ ਅਗਲੀ ਜਿਹੜੀ ਆ ਉਹ ਰਿਲੀਜ਼ ਕਰ ਦਾਂਗੇ ਜੋ ਵੀ ਬਾਈਟ।
ਮੈਂ ਤਾਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੂੰਗਾ, ਜਿਹੜੇ ਤੁਸੀਂ ਇਹਨਾਂ ਨੂੰ ਗਨਮੈਨ ਦਿੱਤੇ, ਉਹਨਾਂ ਨੂੰ ਪਾਵਰਾਂ ਵੀ ਦਿਓ ਕਿ ਅਗਰ ਉਹਨਾਂ ਨੂੰ ਉਹਨਾਂ ਨੂੰ ਇਹ ਪਰਮਿਸ਼ਨਾਂ ਦਿਓ ਕਿ ਉਹ ਬੰਦਾ ਅਗਰ ਕੋਈ ਹਮਲਾ ਹੁੰਦਾ ਤੇ ਕੱਲ ਕਮ ਸੇ ਕਮ ਗੋਲੀ ਤਾਂ ਚਲਾ ਸਕੇ। ਮੈਨੂੰ ਤਾਂ ਇਹ ਸੁਣਨ ਚ ਆਇਆ ਕਿ ਉਹ ਗਨਮੈਨ ਦਾ ਵੀ ਪਿਸਟਲ ਜਿਹੜਾ ਸੀਗਾ ਜਾਂ ਉਹਦੀ ਰਿਵਾਲਵਰ ਸੀ, ਉਹ ਵੀ ਉਹਨਾਂ ਨੇ ਉੱਥੇ ਖੋਹ ਲਈ ਤੇ ਉਹ ਜਦੋਂ ਉਹਨਾਂ ਕੋਈ ਜਦੋਂ ਉਹਨਾਂ ਦਾ ਅਟੈਕ ਕਰ ਰਿਹਾ ਸੀ, ਉਹ ਪਿੱਛੇ ਹਟ ਗਿਆ।
ਦੇਖੋ, ਇਹ ਪੰਜਾਬ ਸਰਕਾਰ ਦੀ ਔਰ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ। ਜਿਹੜੀਆਂ ਸਿਕਿਉਰਟੀਆਂ ਹਿੰਦੂ ਲੀਡਰ, ਜਿਨ੍ਹਾਂ ਦੀ ਆਵਾਜ਼ ਬਣ ਕੇ ਹਿੰਦੂਆਂ ਦੀ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਵਿਚਰਦੇ ਆ, ਉਹਨਾਂ ਦੀਆਂ ਸਿਕਿਉਰਟੀਆਂ ਵਿਡਰਾਅ ਕੀਤੀਆਂ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਿਕਿਉਰਟੀਆਂ ਵਿਡਰਾਅ ਕੀਤੀਆਂ ਗਈਆਂ।
ਸ਼ਰਮ ਦੀ ਗੱਲ ਆ, ਪੰਜਾਬ ਦੇ ਅੰਦਰ ਸਾਨੂੰ ਹਿੰਦੂ ਲੀਡਰਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿੱਦਾਂ ਥਾਪਰ ਸਾਹਿਬ ਨੂੰ ਇੱਕ ਜਾਨਵਰ ਦੀ ਤਰ੍ਹਾਂ ਵੱਢਿਆ ਜਾ ਰਿਹਾ। ਆਪਣਿਆਂ ਨੂੰ ਸੂਰਮੇ ਕਹਿਣ ਵਾਲੇ ਇਹ ਲੋਕ ਜੇ ਮਾਂ ਦਾ ਦੁੱਧ ਪੀਤਾ ਨਾ, ਟਾਈਮ ਪਾ ਕੇ ਆਣ ਸਾਡੇ ਨਾਲ, ਪਿੱਠ ਤੇ ਵਾਰ ਨਾ ਕਰਨ। ਇੱਕ ਬਜ਼ੁਰਗ ਆਦਮੀ ਦਾ ਵਾਰ ਕੀਤਾ ਤੁਸੀਂ ਤੇ ਹੈ ਪਿਓ ਦਾ। ਸਿਵਲ ਹਸਪੀਟਲ ਦੇ ਬਾਹਰ ਉੱਥੇ ਰਵਿੰਦਰ ਅਰੋੜਾ ਜੀ ਦੀ ਬਰਸੀ ਸੀਗੀ, ਉੱਥੇ ਗਏ ਸੀਗੇ। ਦਸ ਮਿੰਟ ਲਈ ਉੱਥੇ ਉਹਨਾਂ ਨੇ ਮੱਥਾ ਟੇਕਿਆ, ਨਾਲ ਹੀ ਬਾਹਰ ਆ ਗਏ।
ਇਹਨਾਂ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ। ਪੰਜਾਬ ਵਿੱਚ ਸੁੱਖ ਸ਼ਾਂਤੀ ਹੋਈ ਆ, ਲੇਕਿਨ ਇਹ ਲੋਕ ਸਾਡੇ ਸੰਦੀਪ ਸੰਦੀਪ ਥਾਪਰ ਨਾਲ ਕਿਉਂ ਹਮਲਾ ਕੀਤਾ ਨੇ ਕਿਰਪਾਨ ਨਾਲ? ਇੱਕ ਧਾਰਮਿਕ ਜਗ੍ਹਾ ਗਏ ਆ, ਕਿਆ ਜਾਣਾ ਮਨਾ ਵਾ? ਲੇਕਿਨ ਇਹ ਕਿਰਪਾਨਾਂ ਮਾਰਨਾ ਬਹੁਤ ਨਿੰਦਣਯੋਗ ਗੱਲ ਆ। ਲੇਕਿਨ ਇਹਨਾਂ ਲੋਕਾਂ ਦੇ ਯੂਏਪੀਏ ਦੇ ਐਕਟ ਦੇ ਅੰਦਰ ਅ, ਪਰਚਾ ਦਰਜ ਹੋਣਾ ਚਾਹੀਦਾ ਵਾ।
ਨੂੰ ਸੀਐਮ ਸਾਹਿਬ ਨੂੰ ਕੀ ਮੈਸੇਜ ਦੇ ਰਹੇ ਹੈ ਵੀ ਗੋਰਾ ਥਾਪਰ ਉਹ ਕਿਸੇ ਲੜਾਈ ਹੋ ਰਹੀ ਸੀ, ਉਹ ਉਹਨਾਂ ਦੇ ਵਿੱਚ ਚਲਾ ਗਿਆ। ਉਹ ਲੱਖ ਦੁਰ ਫਿੱਟੇ ਮੂੰਹ ਤੁਹਾਡੇ ਵੀ ਤੁਸੀਂ ਆਪਦੇ ਅਫਸਰਾਂ ਨੂੰ ਵੀ ਗਲਤ ਦੱਸ ਰਹੇ ਹੋ, ਆਪਦੇ ਅਫਸਰਾਂ ਨੂੰ ਗਲਤ ਮੈਸੇਜ ਦੇ ਰਹੇ ਹੋ।
ਭਾਜੀ, ਜਿਹੜਾ ਥਾਪਰ ਸਾਹਿਬ ਤੇ ਹਮਲਾ ਹੋਇਆ ਨਾ, ਇੱਕ ਚੇਤਾਵਨੀ ਦਿੱਤੀ ਗਈ ਆ। ਸੀਪੀ ਸਾਹਿਬ ਨੂੰ ਪਹਿਲਾਂ ਪਤਾ ਸੀ ਇਹ ਚੀਜ਼ਾਂ ਵਾਸਤੇ। ਜਦੋਂ ਉਹਨਾਂ ਦੇ ਗਨਮੈਨ, ਉਹ ਥਾਪਰ ਸਾਹਿਬ ਪਿੱਟਦਾ ਪਿੱਟਦਾ ਰਹਿ ਗਿਆ, ਹਾਂ ਯਾਰ, ਮੇਰੇ ਮੈਨੂੰ ਗਨਮੈਨ ਚੱਕੇ ਗਏ ਆ ਮੇਰੇ, ਇਹ ਮੈਨੂੰ ਮਰਵਾਉਣ ਦੀ ਸਾਜ਼ਿਸ਼ ਆ ਪੂਰੀ। ਜੇ ਮਰਵਾਉਣ ਦੀ ਸਾਜ਼ਿਸ਼ ਨਾ ਹੁੰਦੀ ਨੇਤਾ ਜੀ, ਉੱਥੋਂ ਦੀ ਸਕੂਟਰੀ ਜਿਹੜੀ ਤੁਸੀਂ ਮੰਨਦੇ ਹੋ, ਸੱਟਾਂ ਮਾਰਦੇ ਪਏ, ਸ਼ਰੇਆਮ ਮਾਰਦੇ ਪਏ ਆ। ਰੱਬ ਨਾ ਕਰੇ, ਇੱਕ ਮਿੰਟ, ਮਰੀਜ਼ ਨੂੰ ਕੁਝ ਹੋ ਜਾਵੇ।
ਸੱਟਾਂ ਮਾਰੀਆਂ, ਉਹਦਾ ਸਕੂਟਰ ਵੀ ਚੁੱਕ ਕੇ ਲੈ
ਸਕੂਟਰ ਵੀ ਲੈ ਗਏ ਨੇ ਉਹਦੇ।